ਕਦੇ ਹੋ ਸਕਦਾ ਵੀ ਆਪਣੇ ਘਰ 'ਚ ਹੀ ਐਂਟਰੀ ਬੰਦ ਹੋ ਜਾਵੇ। ਕੱਲ ਸਾਡੀ ਐਂਟਰੀ ਬੰਦ ਹੋ ਗਈ ਸਾਡੇ ਘਰ 'ਚ। ਉਹ ਪਤਾ ਕਿਉਂ? ਦਿਖਾਉਂਦਾ ਤੁਹਾਨੂੰ। ਕਿਉਂਕਿ ਇਹ ਸਾਈਡ ਤੋਂ ਫਰਸ਼ ਪੈ ਗਿਆ ਦਾ, ਪਰ ਕਾਲੂ ਦੀ ਸਾਡੇ ਦੀ ਐਂਟਰੀ ਬੰਦ ਨਹੀਂ ਹੋਈ, ਸਾਲਾ ਪੈੜਾ ਕਰਕੇ ਲੰਘ ਗਿਆ ਉੱਪਰ ਦੀ। ਆਹ ਦੇਖੋ ਇੱਧਰ, ਇਹ ਪੈੜਾਂ ਉੱਪਰ ਦੀ ਹੋ ਗਈਆਂ ਇਹਦੀਆਂ। ਲਈ ਫਰਸ਼ ਪੈ ਆਓ ਜੀ। ਇਹਦੀ ਪੈੜਾਂ ਦੇਖੋ ਕਾਲੂ ਦੀ।
ਇਹ ਨਹੀਂ ਹਟਿਆ ਹੈਗਾ।
ਫਿਰ ਇਹ ਕਿਹੜਾ ਸੁਣਦਾ ਕਿਸੇ ਦੀ, ਇਹ ਮਨ ਮੌਜੀ ਹੈ, ਮਨ ਦਾ ਮੌਜੀ। ਹੁਣ ਤੁਸੀਂ ਸੋਚਣਾ ਇਹ ਸਾਈਡ ਤੇ ਦੂਜੇ ਸਾਈਡ ਤੋਂ ਵੜ ਸਕਦੇ, ਉੱਧਰ ਦੂਜੇ ਪਾਸੇ ਵੀ ਦਿਖਾਉਂਦੇ ਆ। ਆਜੋ।
ਉਹੀ ਮੈਂ ਫੇਰ ਕਾਲਾ ਰੰਗ ਹੈ ਦੂਰ ਤੋਂ।
ਤਾਂ ਫਿਰ ਕੀ ਹੋ ਗਿਆ, ਉਧਰ ਪੱਕ ਗਿਆ ਹੁਣ। ਇਹ ਸਾਈਡ ਤੇ ਵੀ ਐਂਟਰੀ ਬੰਦ ਕਰਤੀ ਤੀ ਉਹਨਾਂ ਨੇ।
ਕਾਲੂ ਥਾਂ ਖੜਿਆ ਹੋਣਾ।
ਹਾਂ, ਤੁਸੀਂ ਕਿੱਥੇ ਕਹਿੰਦੇ, ਕਿਹੜੇ ਕਿਹੜੇ ਪੈਰ ਕਹਿੰਦੇ ਤੁਸੀਂ ਦਿਖਾਓ, ਕਿਹੜੇ ਪੈਰ ਕਹਿੰਦੇ ਤੇ?
ਆਹ ਦਿਖਦੀ ਤੀ।
ਆਹ ਅੱਛਾ, ਆ ਕੈਮਰੇ 'ਚ ਆਹ ਦਿਖ ਰਹੀ ਤੀ ਪਈ। ਕੱਲ ਮਿਸਤਰੀ ਕਹਿੰਦੇ ਤੇ ਵੀ ਅਸੀਂ ਸਾਰਾ ਪਾ ਕੇ ਜਾਣਾ ਇੱਧਰ ਆਹ ਫਰਸ਼। ਮੈਂ ਕਿਹਾ ਵੀ ਨਾ, ਰਾਤ ਦਾ ਟਾਈਮ ਹੈ, ਵੀ ਇਹ ਦਿਨ 'ਚ ਪਵਾਉਂਗਾ ਮੈਂ। ਇਹ ਦਿਨ 'ਚ ਐਨ ਪੂਰਾ ਲੈਵਲ ਕਢਾ ਕੇ ਫਿਰ ਪੈਣਾ ਫਰਸ਼ ਘਰ ਦਾ। ਇਹ ਕੱਚਾ ਫਰਸ਼ ਹੋ ਗਿਆ, ਇਸ ਤੋਂ ਉੱਪਰ ਫਿਰ ਟਾਇਲ ਲੱਗਣੀ ਹੈ। ਇਹ ਇਦਾਂ ਹੀ ਹਾਲੇ ਰੱਖ ਛੱਡਾਂਗੇ।
ਇੰਨੇ ਤੱਕ ਨਹੀਂ ਰਹਿਣਾ।
ਹਾਂ, ਇੱਦਾਂ ਹੀ ਰੱਖ ਛੱਡਾਂਗੇ ਪਹਿਲੇ। ਜਾਂ ਦੇਖਿਆ ਥੋੜਾ ਜਿਹਾ ਘਰ ਜਾ ਪੁਰਾਣਾ ਜਿਹਾ ਹੋਣ ਲੱਗਿਆ, ਫਿਰ ਟਾਇਲ ਲਵਾ ਦਾਂਗੇ ਨਾ। ਇੱਦਾਂ ਕਰਦੇ ਸਕੀਮ ਕੁਛ। ਕਹਿਣ ਦਾ ਭਾਵ ਇਹ ਹੈ ਵੀ ਜਦੋਂ ਦੇਖਿਆ ਵੀ ਪੁਰਾਣਾ ਜਿਹਾ ਹੋਣ ਲੱਗ ਗਿਆ, ਵੀ ਵਿਹੜਾ ਹੁਣ ਬੋਰ ਜਿਹਾ ਹੋਣ ਲੱਗ ਗਿਆ ਕਲਰ ਜਿਹਾ ਨਾ, ਜਦੋਂ ਫਿਰ ਟਾਇਲ ਲਵਾ ਦੇਣੀ ਆਪਾਂ ਨੇ। ਮੈਂ ਉੱਪਰ ਗਿਆ ਉਹ ਤਾਂ।
ਮੈਂ ਉੱਪਰ ਪਾਣੀ ਦੇਖਣ ਗਿਆ ਤਾਂ।
ਹਾਂ, ਹੈਗਾ ਉੱਪਰ ਛੱਤ ਕੱਢ ਦੇਣਾ ਅੱਜ ਸਾਰੀ।
ਅੱਜ 8 ਦਿਨ ਹੋ ਗਏ ਖੜੇ ਨੂੰ।
ਹੈਂ, ਕੱਢ ਦੇ ਉਹ ਵੀ ਬਸ, ਅੱਜ ਕਢਾ ਦੇ ਬੰਦੇ ਆ ਕੇ ਜਦੋਂ ਜੇ ਟੁੱਟ।
ਪਤਾ ਕਿਆ ਗੱਲ, ਉਹ ਪਾਣੀ ਚੱਕ ਕੇ ਉਹ ਕੰਧ ਨੂੰ ਲਾ ਦੇ।
ਉਹ ਲਾ ਦੇ। ਉਹ ਹੈ ਨਹੀਂ ਇੱਥੇ ਪੈਪ ਪਿਆ ਤਾਂ ਉਹ ਟੂਟੀ ਥੋੜਾ ਜਿਹਾ ਮਾਰ ਦੇ।
ਗੁਲਾਬੀ ਜਿਹਾ ਛੋਟਾ ਜਿਹਾ ਉਧਰ ਪਿਆ ਘਰਾਂ।
ਮਤਲਬ ਵੀ ਉਹ ਦੂਜਾ ਪਾ ਦੇ, ਉਹ ਛੋਟਾ ਜਿਹਾ ਨੀ ਜਿੱਦਾਂ ਪਹਿਲਾਂ ਕੱਢੇ ਤਾਂ ਆਪਾਂ ਨੇ, ਉੱਦਾਂ ਕੱਢ ਦੇ, ਪੈਪ ਲਾ ਕੇ ਥੱਲੇ ਵੀ ਛੱਡ ਦੇ।
ਕੰਧ ਨੂੰ ਨਹੀਂ, ਕੰਧ ਨੂੰ ਪਾ ਦੇ, ਕੰਧ ਨੂੰ ਲੱਗੀ ਜਾਂਦਾ ਪਾਣੀ।
ਉਹ ਕੰਧ ਵੀ ਤਾਂ ਖੁੰਝੇ ਚ, ਇਹਨੂੰ ਕੀ ਪਤਾ ਕਿੱਥੇ ਕਿਹੜਾ ਪਾਣੀ। ਕਾਕੇ ਨਾਲ ਹੀ ਸਾਈਡ ਖੜਾ ਖੁੰਝੇ ਚ ਕਣੀ।
ਅੱਛਾ।
ਉਹ ਉਹਦੀ ਟਲਾਂ ਪਰਲੇ ਪਾਸੇ ਨੂੰ ਜਿਹੜਾ ਉੱਪਰ ਚੁਆਰਾ ਪਾਇਆ ਹੈ ਨਾ, ਆਹ ਇਹ ਤੇ ਪਾਣੀ ਖੜਾਇਆ ਤਾਂ ਮੈਂ ਕਿਹਾ ਵੀ ਅੱਜ ਸਾਰਾ ਤਲਾ ਦੋ, ਪਰਲੇ ਖੁੰਝੇ ਪਾਣੀ ਚਲੇ ਖਾਨੇ 'ਚ ਰਹਿ ਗਿਆ ਪਾਣੀ।
ਮੇਰੀ ਗੱਲ ਸੁਣੋ।
ਦਿਖਾਵਾਂ ਉੱਪਰ ਜਾ ਕੇ, ਦਿਖਾਉਂਦਾ। ਪੌੜੀ ਲੱਗੀ ਉੱਪਰ, ਪੌੜੀ ਲੱਗੀ ਹੋਈ ਹੈ? ਮੈਂ ਦੇਖ ਇਸ ਛੱਤ ਦਾ ਪਾਣੀ ਕਹਿੰਦੇ ਸੀ, ਮੈਂ ਦਿਖਾਉਂਦਾ ਹੁਣ ਕਿੰਨਾ। ਉਹ ਇਹ ਸਾਈਡ ਖੜ ਗਿਆ ਪਾਣੀ ਆ ਕੇ, ਇਹ ਖੁੰਝੇ ਰਹਿ ਗਿਆ ਪਾਣੀ ਸਾਰਾ। ਇੱਧਰ ਤੇ ਢਲਾਣ ਇੱਧਰ ਦੀ ਆ ਜਾਂਦੀ ਪਾਣੀ ਦੀ ਨਾ ਪੂਰੀ ਇੱਧਰ ਨੂੰ ਆ ਜਾਂਦੀ। ਉਹ ਉੱਥੇ ਉੱਪਰ ਦੇ ਢਲਾਣ ਹੈ, ਇੱਥੇ ਜਮ੍ਹਾਂ ਹੋ ਗਿਆ ਲਾਸਟ 'ਚ ਪਾਣੀ। ਹੁਣ ਇਹ ਵੀ ਲਾ ਦਈਏ ਸਾਰਾ, ਫਿਰ ਇਹਦੇ ਪਰ ਕਰ ਦਾਂਗੇ ਫਿਰ ਵਾਟਰ ਪ੍ਰੂਫਿੰਗ ਪੇਂਟ ਜਿਹੜਾ ਮੈਂ ਲਿਆਇਆ ਸੀ, ਤੁਸੀਂ ਦੇਖਣਾ ਪਿਛਲੀ ਵੀਡੀਓ 'ਚ, ਡੰਪ ਪੇਂਟ। ਆਹ ਕਿਆ? ਅੱਛਾ, ਮੱਥਾ ਟੇਕਿਆ ਤਾਂ ਇੱਥੇ।
ਸਵੇਰੇ ਸਵੇਰੇ ਦਾ ਮੇਰਾ ਪਿੰਡ ਦੇਖ ਲਓ,
ਸੂਰਜ ਚੜ੍ਹਦਾ।
ਮਲਕੀਤ ਸਿੰਘ ਮਜਰਾ ਦਾ ਘਰ।
ਜੇ ਚੜ ਗਈ ਤਾਂ ਉਤਰਨੀ ਹੋਣੀ।
ਨਾ ਨਾ, ਰਹਿਣ ਦੋ, ਤੁਸੀਂ ਨਾ ਚੜੋ, ਰਹਿਣ ਦੋ, ਰਹਿਣ ਦੋ।
ਨਹੀਂ, ਮੈਂ ਤਾਂ ਇੱਕ ਚੀਜ਼ ਦੇਖਣੀ, ਮੇਰਾ ਪਾਣੀ ਦੇਖਣਾ ਮੈਂ
ਹਾਂ, ਸੱਟ ਵੱਜੂਗੀ। ਹਾਂ ਹਾਂ, ਦੇਖੋ ਜੀ, ਉਹ ਸਾਹਮਣੇ ਜੱਸੀ ਆਸਟ੍ਰੇਲੀਆ ਵਾਲੇ ਦਾ ਘਰ, ਇੱਧਰ ਨਿੰਮੇ ਦਾ ਘਰ, ਆਹ ਮੇਰਾ ਘਰ, ਆਹ ਮੈਡਮ ਜੀ ਹੈ। ਨਿੰਮੇ ਦਾ ਬਾਪੂ ਕਿੱਥੇ ਘੁੰਮਦਾ? ਉਹ ਘੁੰਮਦਾ ਤੁਰਿਆ ਫਿਰਦਾ।
ਇਹ ਪਾਣੀ ਕਿੱਥੇ ਗਿਰਿਆ?
ਹੈਲੋ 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 ਹੈਲੋ, ਆਉਂਦਾ ਮੈਂ ਇੱਕ ਮਿੰਟ। ਪਾਣੀ ਕੱਢਦੀ ਇੱਧਰ ਆ। ਉਹ ਪੈਪ ਨਾ, ਪੈਪ ਪਾਤਾ ਮੇਰੇ ਬੂਟਾਂ 'ਚ ਪਾਣੀ ਪੈ ਗਿਆ, ਪਟ ਗਿਆ। ਉਹ 3 ਸਾਲ ਬੂਟਾਂ ਨੂੰ ਇਹਨਾਂ ਨੂੰ ਚੱਲੇ ਬਹੁਤ। ਕੈਨੇਡਾ ਤੋਂ ਲਿਆਂਦੇ ਤੇ ਮੈਂ ਇਹ। ਆ ਗਿਆ ਉੱਪਰ ਤੇ ਪਾਣੀ ਜਿਹੜਾ ਹੁਣ ਸਾਰਾ ਛੱਤ ਦਾ ਪਾਣੀ ਉੱਪਰ ਤੇ ਨਿਕਲਿਆ ਆਊਗਾ ਐਂ ਦੀ ਹੈ ਲੋਟ ਦੀ। ਤੇ ਥੱਲੇ ਜਿਹੜਾ ਸੀਵਰੇਜ ਵਾਲਾ ਪਾਈਪ ਉਹਦੇ ਚ ਪਾਤਾ
ਸੀਵਰੇਜ ਸਰਕਲ ਤੇ ਚੱਲੀ, ਸੀਵਰੇਜ ਤੇ ਸਰਕਲ ਤੇ ਥੋੜਾ ਬਹੁਤਾ ਜਿਹੜਾ ਰਹਿ ਗਿਆ ਡੱਬੇ ਨਾਲ ਸੁੱਟ
ਹੈ ਨਾ, ਸੀਮਿੰਟ ਦੇ ਟੋਟੇ ਦਾ ਰੌਲਾ ਪੈ ਗਿਆ।
ਬਾਹਰ ਆਫਿਸ 'ਚ ਰੱਖਿਆ, ਪਤਾ ਕਿਸੇ ਨੇ ਨਹੀਂ ਦੇਖਿਆ। ਇਹ ਤੇਰੇ ਸਾਰੀਆਂ ਬੱਲੀਆਂ ਤਾਰ ਲੈ ਗਏ ਉਰੇ ਤੇ।
ਕਾਤੇ
ਆਹੋ।
ਲੱਗੀ ਤਾਂ ਪਈ ਆ।
ਨਹੀਂ ਆਦੇ ਆ, ਸਾਰੀ ਲਾਈਨ ਤਾਰ ਲੈ ਗਏ।
ਉਹ ਗੱਬੇ ਸਪੋਰਟ ਲੱਗੀ ਤਾਂ ਪਈ।
ਪੈਸੇ ਘੱਟ ਦੇ ਹੁਣ ਉਹਨਾਂ ਨੂੰ।
ਜਿਹਦਾ ਬਸ ਚੱਲੇ ਇੱਕ ਮਹੀਨਾ ਲੈ ਸ਼ਟਰਿੰਗ ਨਾ ਖੁੱਲੇ।
ਨਹੀਂ, ਫਿਰ ਉਹ ਪਹਿਲੇ ਹੀ ਕੱਢ ਲੈ ਗਏ।
ਜਦ ਕਿ ਜਿਹੜੇ ਲੈਂਟ ਉਹ ਪਾਉਂਦੇ, ਉਹ ਤਾਂ ਕਹਿੰਦਾ ਹਫਤੇ ਦਾ ਖੋਲ ਲਓ, ਸਾਡਾ ਜਿਹੜਾ ਜਿੱਥੇ ਦਾ।
ਦੂਏ ਦਿਨ ਖੋਲ ਲੈਣਾ ਤਾਂ ਹੁਣ ਤਾਂ ਨਹੀਂ ਰੱਖਣਾ ਤਾਂ।
ਜੇ ਤੇਰੇ ਹਿਸਾਬ ਨਾਲ ਘਰ ਵਾਲਾ ਤਾਂ 6 ਮਹੀਨੇ ਸਾਲ 6 ਸਾਲ ਲੱਗਣਗੇ। ਦੇਖਾ ਪਾਣੀ ਆਉਂਦਾ ਬਾਹਰ। ਉਹ ਮੈਂ ਕੋਲ ਤਾਂ ਯਾਰ ਮੇਰੇ ਖਿਆਲ ਚ ਉਹ ਪਾਣੀ ਤੋਂ ਜਿਹੜਾ ਪਾਇਆ ਇੱਥੇ ਨੂੰ ਆ ਰਿਹਾ ਪਾਣੀ ਉਹ। ਹਾਂ ਹਾਂ, ਇਹਦੇ ਵਿੱਚ ਆਉਂਦਾ ਹੋਣਾ ਪਾਣੀ ਉਹ। ਬਾਹਰ ਦੇਖਾਂ, ਬਾਹਰ ਦੇਖੀ, ਬਾਹਰ ਨਿਕਲਦਾ ਪਾਣੀ? ਨਿਕਲਦਾ।
ਦਿਖਾਈ ਤਾਂ। ਆਹ ਨਿਕਲਦਾ ਪਾਣੀ ਹੈ ਜਿਹੜਾ ਉੱਪਰ ਤੇ ਟੂਟੀ ਚਲਾਈ ਹੋਈ ਇੱਧਰ। ਕਾਮਯਾਬ ਹੈ। ਓਏ ਉਰੇ ਆ, ਓਏ ਉਰੇ ਆ, ਉਰੇ।
ਤਾਂ ਉਹਨੇ ਤੈਨੂੰ ਕੁੱਟਣਾ, ਤੂੰ ਬਜੜੀ ਛੁਡਾਉਂਦਾ ਉਹਨਾਂ ਦੀ।
ਉਹਨਾਂ ਦੀ ਕਿ ਤੇਰੀ ਵੱਜ ਰਹੀ ਆ, ਸਾਡੀ ਕਾਹਦੀ ਵੱਜ ਰਹੀ ਆ। ਤਲਾਸ਼ੀ ਕਰ ਇਹਦੀ, ਜੇਬਾਂ ਫੁੱਲ। ਨਹੀਂ ਫੁੱਲ ਤਾਂ ਕੁਝ ਵੀ ਨਹੀਂ ਹੈ,
ਖਾਲੀ। ਹੈਗੀ ਖਾਲੀ।
ਸਾਰੇ ਖਾਲੀ।
ਹੈਗਾ ਹੈਗਾ ਹੈਗਾ।
ਕਿਆ ਰੁਮਾਲ ਨਿਕਲਿਆ ਇੱਕ, ਰੁਮਾਲ ਫੜਾ ਦੇ, ਰੁਮਾਲ ਖੋਲਾ, ਰੁਮਾਲ ਖੋਲਾ, ਰੁਮਾਲ ਖੋਲਾ, ਰੁਮਾਲ ਖੋਲਾ, ਰੁਮਾਲ ਖੋਲਾ, ਜਦ ਤੱਕ ਰੁਮਾਲ ਖੋਲਾ।
ਰੁਮਾਲ ਨਿਕਲਿਆ। ਮੰਮੀ ਵਾਲਾ ਰੁਮਾਲ ਲਿਆ।
ਛੱਡ ਦੇ ਬਸ, ਹੁਣ ਰਹਿਣ ਦੇ, ਏਦਾਂ ਹੀ ਰਹਿਣ ਦੇ। ਮੈਂ ਕਿਹਾ ਫੜ ਲੈ ਜਰਾ, ਅਸੀਂ ਨਹੀਂ ਦੇਣਾ ਹੈਗਾ ਹੁਣ। ਇੰਨੀ ਠੰਡ ਤੂੰ ਪਾਣੀ ਲੈ ਕੇ ਚੱਲਿਆ।
ਆਏ ਤਾਂ ਦੋ ਜਣੀਆਂ
ਲੰਘ ਜਾਣੀ, ਲੰਘ ਜਾਣੀ। ਹਾਂ ਲੈ ਲੰਘ ਗਈ। ਆ ਜਾ ਪੁੱਤ, ਆ ਜਾ।
ਹੈ।
ਦੋ ਗੁਲਾਬ ਜਾਮਣਾ ਤੇਰੇ ਵਾਸਤੇ ਰੱਖੀਆਂ ਹੋਈਆਂ, ਆ ਜਾ। ਐਂ ਘੁੰਮ ਕੇ ਲੰਘ ਕੇ ਜਾ, ਆ ਜਾ।
ਆ ਜਾ।
ਇੱਕ ਚਿੱਟੀ, ਇੱਕ ਵਾਈਟ। ਨਾ ਇੱਕ ਚਿੱਟੀ ਨਹੀਂ, ਇੱਕ ਗੁਲਾਬ ਜਾਮਣ, ਇੱਕ ਰਸਗੁੱਲਾ ਖੜਾ।
ਰਸਗੁੱਲਾ ਦੋ ਤੇਰੇ ਵਾਸਤੇ ਹੀ ਆ ਜਾ।
ਚੱਲ ਚੱਲ ਚੱਲ, ਨਿਕਲ ਇੱਧਰ, ਚੱਲ ਚੱਲ ਚੱਲ,
ਮੈਂ ਸਵੇਰੋਂ ਹੀ ਗਿਆ ਤੇ ਮੈਂ ਕਿਹਾ ਜਸ਼ਨ ਨੂੰ ਦੇਣੇ ਆ।
ਲੈ ਜਾ ਹੁਣ, ਇਹਨੇ ਸਕੂਲ ਜਾਣਾ ਇਹਨੇ।
ਅੱਛਾ।
ਚੱਲ ਚੜ੍ਹ ਜਾ ਪੁੱਤ। ਮਿਸਤਰੀ ਸਾਹਿਬ ਆ ਚੁੱਕੇ ਨੇ ਇੱਧਰ, ਧਨਾਕਪੁਰੀ ਵੀ ਆ ਚੁੱਕਿਆ। ਲੈ ਫੜ।
ਚਾय ਵਾਲੇ।
ਚਾਏ ਵਾਲੇ, ਚਾਏ ਵਾਲੇ। ਆ ਚਾਹ ਬਣਾਉਂਦੇ ਮੋਟਰ ਪਰ ਯਾਰ, ਬਹੁਤ ਦਿਨ ਹੋ ਗਏ ਬਣਾ ਕੇ ਪੀਤੀ ਨਹੀਂ ਆਪਾਂ ਨੇ। ਤੂੰ ਕਾਹਦੇ ਤੁਰ ਕੇ ਆਇਆ? ਸਕੂਟਰੀ? ਲੈ ਫਿਰ ਤਾਂ ਗੱਲ ਬਣ ਗਈ। ਉਹ ਆ ਭਾਈ ਕਾਕੇ, ਆ ਵੀ ਮਿਸਤਰੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮਹਿਕ
ਉਹ ਗਏ ਕੰਮੇ ਨਾਲ ਗਏ ਜੀ। ਆ ਗਿਆ।
ਕਿੱਧਰ ਕਿੱਧਰ ਹੈ? ਹਾਂ ਤਾਂ ਮੈਂ ਠੇਕੇਦਾਰ ਹੁਣ ਠੇਕਾ ਲੈ ਲਿਆ ਤਾਂ ਹੁਣ ਸਾਡੇ ਨਾਲ ਕਿੱਥੇ ਅੱਖ ਮਿਲਾਉਂਦਾ। ਇਹਨੇ ਕਿਸੇ ਕੋਠੀ ਦਾ ਠੇਕਾ ਲੈ ਲਿਆ, ਹੁਣ ਤਾਂ ਕਹਿੰਦਾ ਮੈਨੂੰ ਕੱਢ ਦੋ ਇੱਥੇ ਦੇ ਬਸ ਫਟਾਫਟ। ਮੈਂ ਇਦਾਂ ਨਹੀਂ ਛੱਡਦੇ। ਇਹਦੇ ਬਾਅਦ ਕੰਧ ਕਰਨੀ ਲਿਪਣੀ ਆ ਹੁਣ। ਆਹਾ ਇਹਦੀ ਟੀਪ ਕਰ ਦੋ ਫਿਰ। ਆ ਕਰਾ ਕੇ ਨਾ ਅੱਜ ਜਿਹੜੇ ਬੰਦੇ ਅੱਧੇ ਦਿਹਾੜੀ ਤੋਂ ਬਾਅਦ ਉਹ ਜਿਹੜਾ ਪਰਲੇ ਪਾਸੇ ਵਾਲਾ ਰੇਤਾ ਪਿਆ ਉਹ ਚੱਕ ਕੇ ਮਾਰੋ ਅੰਦਰ।
ਠੀਕ।
ਉੱਥੇ ਆ ਜਾਣਾ ਜਿਹੜਾ ਤੂੰ ਕਹਿੰਦਾ, ਕਿਹੜੇ ਬੰਦੇ ਨੂੰ ਕਹਿੰਦਾ ਤਾਂ?
ਉਹਦਾ ਗੁਰਪ੍ਰੀਤ ਹੈ ਤੁਹਾਡਾ ਕਲਾਸ ਫੈਲੋ, ਪ੍ਰਧਾਨ ਦਾ ਮੁੰਡਾ ਸੁਖਤਾਪੁਰੀ ਆ ਸੁੱਖ।
ਕਿਹੜਾ? ਅੱਛਾ, ਉਹਨੂੰ ਕਹਿੰਦਾ ਰੇਤਾ ਸਿੱਟ ਦੇ ਫਿਰ।
ਬਸ।
ਦੋ ਟਰੇ ਇੱਕ ਕਿੰਨੇ ਅੱਠ ਦੇ ਉੱਤੇ ਘਰ ਦੇ ਇਹਦੇ ਬਾਰੇ ਕਰਦੇ ਗੱਲ ਵਾ।
ਚਾਰ ਸੈਕੜੇ ਹੋ ਗਏ ਰਾਤ ਮੈਂ।
ਚਾਰ ਸੈਕੜੇ ਸਕੜਾ ਦੇ ਲੱਗੇ ਜਾਣਾ ਆਪਣਾ, ਇੱਧਰ ਵੀ ਲੱਗਣਾ, ਉੱਧਰ ਵੀ ਲੱਗ ਜਾਣਾ, ਚਾਰੇ ਪਾਸੇ।
ਉਹ ਵੀ ਠੀਕ ਆ, ਉੱਧਰ ਵੀ ਲੱਗਣਾ।
ਪਹਿਲਾਂ ਉਹ ਰੇਤਾ ਸਾਰਾ ਥੱਲੇ ਚੁਕਵਾ ਦੇ ਯਾਰ ਉਹ।
ਠੀਕ।
ਹਾਂ ਚੱਲੀਏ ਫਿਰ ਆਪਾਂ।
ਚਲੋ।
ਚਲੋ ਬਈ ਆਪਣੀ ਮੋਟਰ ਤੇ ਪੁੱਜ ਗਏ ਆ। ਤੇ ਮੈਨੂੰ ਅੱਜ ਨਾ ਕਿਹੜਾ ਕਿਹੜਾ ਬੰਦਾ ਗੁੱਜਰ ਬਾਈ ਨੂੰ ਮਿਸ ਕਰਦਾ? ਜੇ ਦੇਖੇ ਵੀ 100 ਕੁ ਬੰਦਾ ਤਾਂ ਹੈਗਾ ਗੁੱਜਰ ਬਾਈ ਨੂੰ ਮਿਸ ਕਰਦਾ। 100 ਕੁ ਕਮੈਂਟ ਆ ਗਿਆ ਵੀ ਅਸੀਂ ਭਾਈ ਗੁੱਜਰ ਬਾਈ ਨੂੰ ਮਿਸ ਕਰ ਰਹੇ ਹਾਂ, ਫਿਰ ਤਾਂ ਮੈਂ ਜਾ ਕੇ ਲੈ ਕੇ ਆਵਾਂ। ਜੇ ਨਹੀਂ ਕੋਈ ਮਿਸ ਕਰਦਾ, ਉਹ ਵੀ ਲਿਖ ਦਿਓ ਵੀ ਹਾਂ ਭਾਈ ਪਿਆਕੜ ਤਾਂ ਇਹ ਤਾਂ ਬਹੁਤ ਆ ਜੇ ਤਾਂ ਉਹ ਤਾਂ ਮੈਂ ਦੱਸਿਆ ਵੀ ਉਹ ਹਟ ਨਹੀਂ ਸਕਦਾ ਹੈ। ਵੀ ਉਹ ਦਾਰੂ ਪੀਂਦਾ ਤਾਂ ਪੀਂਦਾ ਹੈ, ਉਹਦੇ ਰਚ ਗਈ ਹੱਡਾਂ 'ਚ, ਉਹਨੇ ਪੀਣੀ ਓ ਪੀਣੀ ਜੋ ਮਰਜ਼ੀ ਹੋ ਜਾਵੇ। ਜਿਹੜਾ ਜਿਹੜਾ ਬੰਦਾ ਮਿਸ ਕਰਦਾ ਉਹ ਵੀ ਕਮੈਂਟ ਕਰ ਦਿਓ, ਜਿਹੜਾ ਜਿਹੜਾ ਚਾਹੁੰਦਾ ਵੀ ਨਹੀਂ ਆਵੇ ਮੋਟਰ ਪਰ ਉਹ ਵੀ ਕਮੈਂਟ ਕਰ ਦਿਓ। ਦੇਖਦੇ ਵੀ ਕਿਹੜਾ ਕਿਹੜਾ ਬੰਦਾ ਗੁੱਜਰ ਬਾਈ ਨੂੰ ਮਿਸ ਕਰਦਾ। ਫਿਰ ਤਾਂ 100 ਕਮੈਂਟ ਹੋ ਗਿਆ ਗੁੱਜਰ ਬਾਈ ਪਰ, ਫਿਰ ਗੁੱਜਰ ਬਾਈ ਮੈਂ ਲੈ ਕੇ ਆਉਂਗਾ। ਜਿਹਦੇ ਨਾਲ ਬੈਠ ਕੇ ਚਾਹ ਪੀਣੀ ਸੀ ਉਹ ਤਾਂ ਹੈ ਨਹੀਂ, ਤੇ ਹੁਣ ਮੈਂ 2 ਕੱਪ ਗਲਾਸ ਰੱਖ ਲਏ, ਇੱਕ ਗੁੱਜਰ ਦਾ ਇੱਕ ਮੇਰਾ। ਫੀਲਿੰਗ ਲੈ ਲਈ ਦੀ ਹੈ, ਗੁੱਜਰ ਬਾਈ ਹੈ ਨਹੀਂ ਇੱਥੇ। ਲਓ ਭਾਈ ਪਾਤੀ ਬਜਰੀ, ਇੱਥੇ ਬਜਰੀ ਪਾਈ ਥੋੜੀ ਜਿਹੀ। ਤਮਾ ਤਮਾ ਦੂਜੇ ਤਾਂ ਮੇਰੇ ਨਹੀਂ ਆਉਣਾ, ਚੱਲ ਕੋਈ ਗੱਲ ਨਹੀਂ।
ਤਾਂ ਮੈਨੇ ਨਹੀਂ ਆਉਣਾ ਜੀ ਅੱਜ।
ਕਿੱਥੇ ਗਈ ਯਾਰ ਕੈਨੀ ਤੇਲ ਵਾਲੀ? ਲੈਣ ਤਾਂ ਨਹੀਂ ਗਿਆ ਮੈਂ ਕਿਤੇ?
ਮੈਂ ਅੱਜ ਲੈ ਗਿਆ ਜੀ।
ਹੂੰ ਮੈਂ ਪੁੱਛਦਾ ਘਰਾਂ ਜਾ ਕੇ। ਇੱਕ ਮੈਂ ਆ ਰੱਖਿਆ, ਮੈਂ ਆਇਆ ਮੁੜ ਕੇ, ਮੈਂ ਤੇਲ ਦਾ ਹੀਲਾ ਕਰਦਾ ਤੁਹਾਡੇ। ਮੈਂ ਜਿਹੜੀ ਮਸ਼ੀਨ ਖੜੀ ਮਿਕਸਚਰ ਸੀਮੈਂਟ ਕਰਨੇ ਵਾਲੀ, ਤੇਲ ਘੱਟ ਹੈ। ਪਤਾ ਨਹੀਂ ਮਹਿਕ ਲੈਣ ਗਿਆ ਪਤਾ ਨਹੀਂ ਨਹੀਂ। ਮੈਂ ਫੋਨ ਕਰਦਾ ਮਹਿਕ ਨੂੰ, ਪੁੱਛਦਾ ਮੈਂ, ਸ਼ਾਇਦ ਲੈਣ ਲੰਘਿਆ ਨਾ ਹੋਵੇ। ਲਓ ਜੀ ਤੇਲ ਲਿਆ ਮੈਂ, ਫਿਰ ਮੈਂ ਤਾਂ ਕੰਮ ਚੱਲਣਾ। ਲਓ ਵੀ ਤੇਲ ਆ ਗਿਆ ਵੀ ਤੇਲ ਲਾ ਵੀ ਕਾਕੇ ਪਾ ਲਈ ਬਾਅਦ ਚ। ਰਾਜੂ ਨਹੀਂ ਆਇਆ ਅੱਜ?
ਰਾਤ ਨੂੰ ਤਾਂ ਮੇਰੇ ਨਾਲ ਗਿਆ ਜੀ।
ਤਾਂ ਮੇਰੇ ਨਾਲ ਲੰਘ ਗਿਆ। ਅੱਛਾ ਪਾਰਟੀ ਕਰ ਲਈ ਤਿਆਰ। ਹਾਂ
ਅੱਜ ਇਹ ਚਾਰੇ ਰਹਿ ਗਏ।
ਹਾਂਜੀ ਹਾਂਜੀ, ਬਿਲਕੁਲ ਸੇਮ ਲੋਈ ਇਹਦੇ ਕੋਲ ਤੇਰੇ ਨਾਲ ਦੀ। ਆਹ ਕਿੱਥੇ ਆ ਪਈ ਹੈ?
ਆਹ ਦੇ ਥੋੜਾ ਜਿਹਾ ਫਰਕ ਹੈ, ਫਰਕ ਹੈ, ਫਰਕ ਹੈ,
ਨਹੀਂ ਬਰਾਬਰ ਹੈ। ਆ ਦੇਖ, ਆ ਦੇਖ।
ਨਹੀਂ, ਬਹੁਤ ਫਰਕ ਆ ਜੀ।
ਅੱਛਾ ਹੂੰ ਮੈਨੂੰ ਭੁਲੇਖਾ ਪਈ ਜਾਂਦਾ।
ਫਰਕ ਤਾਂ ਹੈ, ਉਹਦੀ ਰੈੱਡ ਹੈ।
ਮੈਂ ਕਿਹਾ ਇਹ ਕਿੱਧਰ ਘੁੰਮ ਕੇ ਚੱਕੀ ਫਿਰ ਤਸਲਾ ਚੱਕੀ।
ਮੈਂ ਤਾਂ ਨਹੀਂ ਹੈ।
ਅੱਜ ਬਿਜਲੀ ਵਾਲਾ ਆਇਆ ਹੋਇਆ, ਇਹ ਖਰਚਾ ਹੋਰ ਮੇਰਾ ਕਰਵਾ ਰਿਹਾ।
ਹੂੰ।
6 ਅਰਥ ਦੇ ਬਣੇ ਘਰ ਦੇ ਵਿੱਚ, ਜਿਨ੍ਹਾਂ ਦਾ ਬਜਟ ਬਣ ਰਿਹਾ ਨਾ ਦੱਸੀ ਯਾਰ ਆਪਾਂ। ਉਹ ਇੱਥੇ ਦੇਖ ਲਾ, ਇੱਥੇ ਵੀ ਇੱਥੇ ਹੀ ਪੈਪ ਪੂਪ ਘੁਮਾਏ ਹੋਏ ਉਹਨੇ। ਇੱਥੇ ਥੋੜਾ ਡੇਂਜਰਸ ਜ਼ਿਆਦਾ ਹਲੇ।
ਤਾਂ ਆ ਜਾਣੇ।
ਇੱਥੇ ਪੈ ਜਾਣਗੇ ਛੇ?
ਇੱਧਰ ਤਾਂ ਨਹੀਂ ਹੈਗਾ ਪਾਈਪ ਹੁਣ।
ਨਹੀਂ ਨਹੀਂ, ਇੱਧਰ ਨਹੀਂ ਹੈਗੇ।
ਬਸ ਕੋਈ ਨਾ ਪਾਈਪ।
ਇੱਥੇ ਫਿਰ ਕਿੱਧਰ ਨੂੰ ਕੱਟੂ ਤਾਰ ਫਿਰ ਉਹਦੀ?
ਉਹ ਬਾਅਦ 'ਚ ਦੇਖੂੰਗਾ, ਤੂੰ ਹੱਥ ਕਰਾਓ ਪਹਿਲਾਂ ਆਪਣਾ।
ਅੱਛਾ।
ਹਾਂ, ਹੱਥ ਕਰਾ ਦੂੰਗਾ, ਬਾਹਰ ਵਿੱਚ ਨੂੰ ਕੱਢ ਲਈ ਮੈਂ ਤਾਂ ਇੱਥੇ ਝੀਰੀ ਮਾਰ ਕੇ ਵਿੱਚ ਨੂੰ।
ਹੂੰ ਹੂੰ
ਤਿੰਨ ਪਿੱਛੇ ਕਰਾ ਲੈਂਦੇ, ਤਿੰਨ ਮੂਹਰੇ ਕਰਾ ਲੈਂਦੇ।
ਚਲੋ ਭਾਈ,
ਹਾਂ, ਕੋਈ ਵੀ ਕਰਾ ਲਓ।
ਅਰਥ ਹੁੰਦੇ ਆ ਵੀ ਜਿਹੜਾ ਨੂੰ, ਹਾਂਜੀ, ਉਹ ਤੁਹਾਨੂੰ ਬਾਅਦ 'ਚ ਸਮਝਾਉਂਗਾ ਸਾਰੀ ਚੀਜ਼।
ਹਾਂ ਬਾਈ,
ਹਾਂਜੀ, ਬਿਜਲੀ ਵਾਲੇ ਦੱਸੀ ਮੜੇ, ਇਹ ਕੀ ਹੁੰਦਾ, ਅਰਥ ਕਾਹਦੇ ਵਾਸਤੇ ਹੁੰਦੇ ਇਹ?
ਇੱਕ ਆਪਣਾ ਇੱਕ ਪ੍ਰੋਵੀਜ਼ਨ ਹੋਵੇ ਵੀ ਆਪਣਾ ਇੱਥੇ ਪਾਈਪ ਤਾਂ ਆਪਣੇ ਇਹ ਜਾ ਰਹੇ ਨਾ,
ਅੱਛਾ ਜੀ। ਹਾਂ ਹਾਂ ਹਾਂ
ਇੱਥੇ ਕਰਾਉਂਗੇ ਆਪਾਂ, ਇੱਥੇ ਵੀ ਹੋ ਸਕਦਾ। ਪਾਈਪ ਆਪਣੇ ਇੱਧਰ ਨਹੀਂ ਨਾ ਹੈਗੇ, ਆਪਣਾ ਮੇਨ ਬਾਕਸ ਇੱਥੇ ਲੱਗਿਆ ਵਾ, ਬਸ ਇੱਥੇ ਵੀ ਆਪਾਂ ਝੀਰੀ ਮਾਰ ਕੇ ਉੱਪਰ ਇੱਧਰ ਨੂੰ ਕੱਢ ਲੂੰਗੇ।
ਹਾਂ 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 ਹਾਂ। ਚਲ ਹਾਂ ਕਰ ਲੈ, ਦੋ ਇੱਥੇ ਕਰ ਲਾਂਗੇ, ਕਰ ਦੇਣੇ ਫਿਰ ਤਾਂ ਉਹਨਾਂ ਨੇ ਬੋਰ ਆਪੇ।
ਹੂੰ ਹੂੰ ਹਾਂਜੀ ਹਾਂਜੀ, ਉਹ ਇੱਥੇ।
ਉਹ ਟੋਆ ਟੋਆ ਮਾਰ ਕੇ ਦੇਖ ਲਾਂਗੇ ਨਾ।
ਹਾਂਜੀ ਹਾਂਜੀ, ਆਪਣਾ ਇੱਥੇ ਕੱਚਾ ਤਾਂ ਨਹੀਂ ਕਰਿਆ, ਥੱਲੇ ਫਰਸ਼ ਤਾਂ ਹੈਗਾ।
ਹਾਂ ਹਾਂ ਹਾਂ। ਇਹ ਅਰਥ ਦੱਸ ਕਾਹਦੇ ਵਾਸਤੇ ਹੁੰਦੇ ਆ ਇਹ?
ਹੱਥ ਕਾਹਦੇ ਵਾਸਤੇ ਆਉਂਦਾ ਹੈ?
ਹਾਂ
ਤੇ ਹੱਥ ਆਪਣਾ ਕਰੰਟ ਲੱਗਣ ਵਾਸਤੇ, ਉਹਦੇ ਮਤਲਬ ਟੁੱਟ ਪਾਣੀ 'ਚ ਕਰੰਟ ਆ ਗਿਆ, ਬੰਦਾ ਬਾਥਰੂਮ 'ਚ ਵੜ ਗਿਆ, ਮਤਲਬ ਕਰੰਟ ਨਹੀਂ ਲੱਗੂਗਾ ਉਹਦੇ।
ਹਾਂ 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 ਹਾਂ। ਅੱਛਾ।
ਹਾਂ, ਜਿੱਦਾਂ ਹੁਣ ਆਪਣਾ ਨਿਊਟਰਲ ਪਿੱਛੇ ਤੇ ਨਿਊਟਰਲ ਬ੍ਰੇਕ ਆ ਗਈ, ਆਪਣੀ ਧਰਤੀ ਵਾਲੀ ਨਿਊਟਰਲ, ਇਹ ਚੱਲੂਗੀ, ਆਪਣੀ ਬਿਜਲੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਆਪਣੀ ਬਿਜਲੀ ਚੱਲਦੀ ਰਹੂਗੀ।
ਹਾਂ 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 ਹਾਂ। ਆਪਣੀ ਬਿਜਲੀ ਚੱਲਦੀ ਰਹੂ, ਠੀਕ ਹੈ।
ਹਾਂ, ਪਿੱਛੇ ਦੇ ਨਿਊਟਰਲ ਵੀ ਆ ਨਹੀਂ ਰਹੀ।
ਯਾਨੀ ਕਿ ਇਹ ਵੀ ਸਾਰੇ ਬੰਦਿਆਂ ਨੂੰ ਲਾਉਣੀ ਚਾਹੀਦੀ ਹੈ ਇਸ ਆਪਣੇ ਸੇਫਟੀ ਵਾਸਤੇ।
ਹਾਂਜੀ ਹਾਂਜੀ, ਸੇਫਟੀ ਵਾਸਤੇ ਇਹ ਕਰੰਟ ਵੀ ਨਹੀਂ ਬਣਾ ਬੰਦੇ ਦੇ ਵੱਜੂਗਾ।
ਹਾਂ, ਠੀਕ ਹੈ। ਜਿੱਦਾਂ ਕਈ ਵਾਰ ਉਹ ਕੀੜੀ ਜਿਹੀ ਲੜੀ ਜਾਂਦੀ, ਉਹ ਨਹੀਂ ਲੜੂ, ਉਹ ਨਹੀਂ, ਉਹ ਤੇ ਹਟ ਜੂਗੀ ਫਿਰ।
ਹਾਂ ਹਾਂ, ਉਹ ਚੀਜ਼ ਆ। ਹਾਂਜੀ ਹਾਂਜੀ, ਉਹ
ਆਪਣੇ ਲੈਪਟਾਪ ਲੱਗਦੇ ਹੁੰਦੇ ਨੇ।
ਜਿੱਦਾਂ ਹਾਂ ਲੈਪਟਾਪ ਲਾ ਕੇ ਲੱਗਦੇ, ਉਹ ਕੀੜੀ ਜਿਹੀ ਲੱਗਦੀ ਲੜਦੀ ਹੁੰਦੀ ਆ ਵੀ ਗਿੱਲੇ ਪੈਰ ਥੱਲੇ ਲੱਗੇ ਹੋਏ ਆ, ਅਸੀਂ ਹੱਥ ਲਾਉਣ ਸਾਲਾ ਕਰੰਟ ਜਿਹਾ ਲੱਗਦਾ ਥੋੜ੍ਹਾ, ਉਹ ਨਹੀਂ ਲੱਗੂਗਾ।
ਹਾਂਜੀ ਹਾਂਜੀ ਹਾਂਜੀ, ਹਾਂ, ਉਹ ਨਹੀਂ ਲੱਗੂਗਾ ਜੀ, ਇਹ ਚੀਜ਼ ਆ।
ਠੀਕ ਹੈ। ਇਹ ਭਾਈ ਬਿਜਲੀ ਵਾਲੇ ਨਵੇਂ ਨਵੇਂ ਕੰਮ ਦੱਸਤਾ, ਇਹ ਅਰਥ ਵੀ ਲੱਖਾਂ 'ਚ ਜਾ ਰਹੇ ਆ। ਚਲ ਕੋਈ ਨਹੀਂ, ਜਿਹੜੇ ਬੰਦੇ ਜਿੱਦਣ ਬੰਦੇ ਪਾਉਣ ਆਵੇ ਫਿਰ ਉਹਨਾਂ ਤੋਂ ਵੀ ਆਪਾਂ ਇਨਫੋਰਮੇਸ਼ਨ ਲਵਾਂਗੇ ਇਹਦੇ ਬਾਰੇ 'ਚ।
ਹਾਂ, ਆ ਜਾ, ਤੂੰ ਵੀ ਦੇਖ ਲਾ ਆਪਣੀ।
ਤਾਂ ਮੈਂ ਆ ਇਹ ਹਾਂ ਹਾਂ ਹਾਂ,
ਤੇਰਾ ਹੀ ਵੱਧਦਾ ਹੀ ਦਾ, ਤੇਰਾ ਹੀ ਵਧਿਆ ਭਈਆ। ਹੂੰ।
ਤਾਲੇ ਵੀ 300 ਉੱਪਰ ਚੱਲ ਰਿਹਾ ਇਹ।
ਅੱਛਾ।
ਇਹ ਜਿੰਨਾ ਵੀ ਨਾ ਕੰਮ ਕਰਿਆ, ਇਹ ਸਾਡੇ ਉੱਪਰ ਹੀ ਰਿਹਾ। ਇਹ ਐਡਵਾਂਸ ਦੇ ਦਿਓ, ਐਡਵਾਂਸ ਦੇ ਦਿਓ, ਐਡਵਾਂਸ ਦੇ ਦਿਓ, ਫਿਰ ਲਾਈ ਜਾਂਦਾ, ਲਾਈ ਜਾਂਦਾ, ਫਿਰ ਉਹ ਫਿਰ ਐਡਵਾਂਸ ਮੰਗਦਾ।
ਅੱਛਾ ਜੀ।
ਸੱਤਾਂ ਪਰ ਆਏ ਆ, ਫੱਟੇ ਚੱਕਣ ਆਏ ਆ। ਉਹ ਵੀ ਨਹੀਂ ਬੜਨਾ, ਬਸ ਦੋ ਦਿਨ ਦਾ ਕੰਮ ਰਹਿ ਗਿਆ ਉੱਥੇ। ਇਹ ਚੰਬੜ ਗਿਆ ਸਾਡੀ
ਹੁਣ ਤਾਂ ਠੇਕੇਦਾਰ ਆ, ਮੈਨੂੰ ਲੱਗਦਾ ਵੀ ਰਾਤ ਦੀ ਉਤਰੀ ਨਹੀਂ ਹਾਲੇ।
ਸਾਰੇ ਬੰਦੇ ਉੱਥੇ ਗਏ ਹੋਏ ਆ।
ਹੈਂ?
ਕਹਿੰਦੇ ਵੀ
ਅੱਛਾ।
ਉਹਨੇ ਬੰਦੇ ਨੇ ਬਾਹਰ ਨੂੰ ਜਾਣਾ ਹੈ।
ਪਿੰਡ ਵਿੱਚ ਵਿਆਹ ਸੀ ਤੇ ਉਹਨਾਂ ਤੋਂ ਪਾਰਟੀ ਦਾ ਸੱਦਾ ਆਇਆ ਹੋਇਆ।
ਗਿਆ ਸੀ।
ਕੱਲ੍ਹ ਵਿਆਹ ਸੀ, ਅੱਜ ਪਾਰਟੀ ਦਾ ਸੱਦਾ। ਉਹ ਦੂਰ ਜਾਣਾ ਸੀ, ਦੂਰ ਤੋਂ ਫਿਰ ਪਿੰਡ ਵਾਲੇ ਲੈ ਕੇ ਨਹੀਂ ਗਏ, ਉਹ ਆਪੇ ਪਿੰਡ ਦੇ ਰਿਸ਼ਤੇਦਾਰ ਇਕੱਠੇ ਕਰਕੇ ਜਾ ਕੇ ਲਿਆਏ। ਕਹਿੰਦੇ ਵੀ ਸਮਝੋ 3 ਕੁ ਘੰਟੇ, 3 ਜਾਂ 4 ਘੰਟੇ ਲੱਗ ਜਾਂਦੇ ਜਾਣੇ ਨੂੰ। ਰਾਤ ਵੀ ਕਿੰਨੇ, ਰਾਤ ਵੀ 10 ਵਜੇ ਆਈ ਬਰਾਤ ਘਰਾਂ।
10 ਵਜੇ ਆਏ।
ਹੁਣ ਚੱਲੇ ਜਾ ਕੇ ਪਿੰਡ ਦੇ ਪਵੰਤ ਤੇ ਸੱਦਣ ਹੋਣਗੇ ਉੱਥੇ, ਦੇਖਦੇ ਹਾਂ ਜਾ ਕੇ। ਬਾਹਰ ਵਾਲਾ ਰੈਂਪ ਵੀ ਬਣਾ ਕੇ ਜਾਣਾ, ਜਿਹੜਾ ਬਾਹਰ ਵਾਲਾ ਰੈਂਪ ਹੈ। ਹਾਂ, ਤਾਂ ਮੈਨੂੰ ਬੁਲਾ, ਕੋਈ ਗੱਲ ਨਹੀਂ, ਫਿਰ ਕਿਉਂ ਨਿਸ਼ਾਨ ਪੈ ਗਿਆ। ਤੂੰ ਵੀ ਆ, ਤੂੰ ਵੀ ਇੱਧਰ ਨੂੰ ਆ ਜਾ।
ਅੱਛਾ, ਬੁਲਾਉਣ ਕੋ ਲੈ ਲੈਣ।
ਅੱਛਾ, ਇੱਧਰ ਲਾ ਕੇ ਡਾਕ ਕਰ ਦੇਣਾ ਹੈ।
ਬੁਲਾ ਲਓ ਇਹਦੇ ਭਾਈ ਨੂੰ।
ਬੁਲਾਉਂਦੇ, ਮੈਂ ਆਇਆ ਮੁੜ ਕੇ, ਮੈਂ ਵਿਆਹ ਭੁਗਤਾ ਆਈ ਹੈ। ਚੱਲ ਵੀ ਆ ਗਿਆ ਆਪਣਾ ਵਿੱਚ। ਚੱਲੀਏ ਭਾਈ ਫਿਰ, ਚਲੋ ਬਈ। ਹਾਂ ਭਾਈ ਮੁੰਡਿਆ, ਤਿਆਰ ਹੈ?
ਹਾਂਜੀ ਹਾਂਜੀ, ਤਿਆਰ ਹੈ ਜੀ।
ਹੂੰ, ਅੱਗੇ ਬਹਿ ਜਾਣਾ ਤਾਂ ਮੈਂ ਪਿੱਛੇ ਬਹਿ ਜਾਂਦਾ।
ਨਾ ਨਾ, ਕੋਈ ਨਹੀਂ, ਕੁਝ ਨਹੀਂ ਜੀ।
ਬਾਏ। ਭਾਈ ਪੈਲਸ।
ਹਾਂਜੀ ਹਾਂਜੀ ਹਾਂਜੀ, ਇਹੀ ਹੈ ਜੀ। ਜੀ ਐਸੀ ਰਿਜ਼ੋਰਟ।
ਲੈ ਵੀ ਸਾਡੇ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ ਹੈ। ਉਹ ਤਾਂ ਲੱਗਦਾ ਫੇਰ ਨਹੀਂ ਕੋਈ ਆਏ ਹੈਗੇ। 9 ਵਜੇ ਦੇ ਪਾਰਟੀ ਦਾ ਸੱਦਾ ਆਇਆ ਹੋਇਆ।